ਲੋਕ ਦਫ਼ਤਰ ਵਿੱਚ ਜਾ ਕੇ, ਅਲੱਗ-ਅਲੱਗ ਦਫ਼ਤਰਾਂ ਵਿੱਚ ਜਾ ਕੇ ਤੰਗ ਪਰੇਸ਼ਾਨ ਹੁੰਦੇ ਨੇ। ਜਿੰਨੇ ਵੀ ਇੱਥੇ ਆਫੀਸਰ ਨੇ, ਸਾਰੇ ਇੱਥੇ ਮੌਜੂਦ ਨੇ। ਜਿੰਨੇ ਵੀ ਲੋਕ ਇੱਥੇ ਆ ਰਹੇ ਨੇ, ਉਹਨਾਂ ਦੀਆਂ ਮੌਕੇ ਦੇ ਉੱਤੇ ਸ਼ਿਕਾਇਤਾਂ ਦੂਰ ਕੀਤੀਆਂ ਜਾ ਜਾ ਰਹੀਆਂ ਨੇ। ਔਰ ਉਹ ਜਿਹੜੇ ਪਹਿਲਾਂ ਕੱਟੇ ਸੀ ਰਾਸ਼ਨ ਕਾਰਡ, ਉਹ ਸਾਰਿਆਂ ਨੂੰ ਕਣਕ ਪਹੁੰਚ ਗਈ ਹੈ। ਤੇ ਜਿਹੜੇ ਨਵੇਂ ਨੇ, ਉਹ ਅਗਸਤ ਸਤੰਬਰ ਦੇ ਵਿੱਚ ਬਣਨੇ ਸ਼ੁਰੂ ਹੋ ਜਾਣਗੇ। ਦੇਖੋ, ਗੱਲ ਇਹ ਹੈ ਵੀ ਲੋਕ ਦਫ਼ਤਰ ਵਿੱਚ ਜਾ ਕੇ, ਅਲੱਗ-ਅਲੱਗ ਦਫ਼ਤਰਾਂ ਵਿੱਚ ਜਾ ਕੇ ਤੰਗ ਪਰੇਸ਼ਾਨ ਹੁੰਦੇ ਨੇ, ਤੇ ਉਹਨੂੰ ਮੁੱਖ ਰੱਖ ਕੇ ਹੋਏ ਮੁੱਖ ਰੱਖਦੇ ਹੋਏ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਵੀ ਪਿੰਡ-ਪਿੰਡ ਜਾ ਕੇ ਸਾਰੀ ਐਡਮਿਨਿਸਟ੍ਰੇਸ਼ਨ ਭੇਜੀ ਹੈ ਤੇ ਜਾ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣ ਕੇ ਜੋ ਵੀ ਉਹਨਾਂ ਦੀਆਂ ਸ਼ਿਕਾਇਤਾਂ ਉਹ ਦੂਰ ਕੀਤੀਆਂ ਨੇ। ਹੁਣ ਫੇਰ ਇੱਕ ਵਾਰੀ ਇਹ ਕੰਮ ਸ਼ੁਰੂ ਕੀਤਾ, ਅਲੱਗ-ਅਲੱਗ ਪਿੰਡਾਂ ਵਿੱਚ ਜਾ ਕੇ ਤੇ ਉੱਥੇ ਜਾ ਮਤਲਬ ਸਾਰੀ ਐਡਮਿਨਿਸਟ੍ਰੇਸ਼ਨ ਜਾਊਗੀ। ਤੁਹਾਡੇ ਸਾਹਮਣੇ ਡੀ ਸੀ ਸਾਹਿਬ ਖੜ੍ਹੇ ਨੇ, ਐਸ ਡੀ ਓ ਸਾਹਿਬ ਖੜ੍ਹੇ ਨੇ, ਤਹਿਸੀਲਦਾਰ ਸਾਹਿਬ ਖੜ੍ਹੇ ਨੇ, ਜਿੰਨੇ ਵੀ ਇੱਥੇ ਆਫੀਸਰ ਨੇ ਸਾਰੇ ਇੱਥੇ ਮੌਜੂਦ ਨੇ। ਔਰ ਜਿੰਨੇ ਵੀ ਲੋਕ ਇੱਥੇ ਆ ਰਹੇ ਨੇ, ਉਹਨਾਂ ਦੀਆਂ ਮੌਕੇ ਦੇ ਉੱਤੇ ਸ਼ਿਕਾਇਤਾਂ ਦੂਰ ਕੀਤੀਆਂ ਜਾ ਜਾ ਰਹੀਆਂ ਨੇ। ਔਰ ਜੇ ਕਿਤੇ ਕੋਈ ਲੱਗਦਾ ਵੀ ਇਹ ਮੌਕੇ 'ਤੇ ਦੂਰ ਨਹੀਂ ਹੋਣ ਵਾਲੀ ਹੈਗੀ, ਤਾਂ ਫਿਰ ਉਹਨੂੰ ਦਫ਼ਤਰ ਦੇ ਵਿੱਚ ਬੁਲਾ ਕੇ ਦੂਰ ਕਰ ਦਿੱਤਾ ਜਾਊਗਾ।
ਬਹੁਤ ਸਾਰੇ ਬਜ਼ੁਰਗ ਮਿਲੇ ਵੀ ਨੇ ਸਾਨੂੰ, ਕਈ ਤਕਲੀਫਾਂ ਦੱਸ ਰਹੇ ਨੇ ਇਸ ਤਰ੍ਹਾਂ ਦੀ ਅਸੀਂ ਕੋਈ ਬਿੱਲ ਦੀ ਆ, ਕਿਹਨੂੰ ਦਿੱਕਤ ਆ ਰਹੀ ਆ। ਅਹ ਜਿਵੇਂ
ਦੇਖੋ, ਮੈਨੂੰ ਜਿੰਨੇ ਕੁ ਮਿਲੇ ਨੇ, ਕੋਈ ਖਾਸ ਦਿੱਕਤ ਨਹੀਂ ਹੈਗੀ। ਕਿਸੇ ਦੀ ਕੋਈ ਪੈਨਸ਼ਨ ਦਾ ਕੇਸ ਹੈ ਜਾਂ ਕਿਸੇ ਦਾ ਕੋਈ ਆਧਾਰ ਕਾਰਡ ਦਾ ਕੇਸ ਹੈ ਜਾਂ ਕਿਸੇ ਦੇ ਰੁਜ਼ਗਾਰ ਦੀ ਗੱਲ ਆ ਕੋਈ ਲੈਣ ਵਾਲੀ, ਉਹ ਸਾਰਾ ਇੱਕ ਇੱਕ ਕਰਕੇ ਜਿਹੜਾ ਮਸਲੇ ਆ ਉਹਦਾ ਹੱਲ ਅਸੀਂ ਕਰ ਵੀ ਦਿੱਤਾ ਔਰ ਅਸੀਂ ਕਰਵਾ ਵੀ ਰਹੇ ਹਾਂ।
ਉਹਨਾਂ ਸਭ ਵੱਡੀ ਜਿਹੜੀ ਦਿੱਕਤ ਸੀ, ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ, ਉਹਨਾਂ ਦੇ ਦੁਬਾਰਾ ਜਿਹੜਾ ਅਮ, ਕਹਿ ਤਾਂ ਦਿੱਤਾ ਸੀਗਾ ਬਣ ਜਾਣਗੇ, ਪਰ ਬਹੁਤ ਸਾਰੇ ਨਹੀਂ ਬਣੇ। ਇਹਨੂੰ ਲੈ ਕੇ ਲੋਕਾਂ 'ਚ ਪਹਿਲਾਂ ਰੋਸ ਵੀ ਰਿਹਾ ਤੇ ਉਹਦਾ ਕੋਈ ਹੱਲ ਨਿਕਲ ਰਿਹਾ ਹੁਣ ਕੋਈ ਕੰਢੇ ਲੱਗ ਰਿਹਾ?
ਨਹੀਂ, ਦੇਖੋ, ਜਿਹੜੇ ਪਹਿਲਾਂ ਕੱਟੇ ਸੀ ਰਾਸ਼ਨ ਕਾਰਡ, ਉਹ ਸਾਰਿਆਂ ਨੂੰ ਕਣਕ ਪਹੁੰਚ ਗਈ ਹੈ। ਜਿਹੜੇ ਕੱਟੇ ਸੀ ਉਹ ਬਹਾਲ ਕਰਤੇ ਗਏ ਨੇ। ਜਿਹੜੇ ਨਵੇਂ ਨੇ ਉਹ ਅਗਸਤ ਸਤੰਬਰ ਦੇ ਵਿੱਚ ਬਣਨੇ ਸ਼ੁਰੂ ਹੋ ਜਾਣਗੇ। ਮਤਲਬ ਕੱਟੇ ਹੋਏ ਜਿਹੜੇ ਟੋਟਲ ਸੀ, ਉਹਨਾਂ ਨੂੰ ਸਾਰਿਆਂ ਨੂੰ ਕਣਕ ਜਿਹੜੀ ਉਹ ਪਹੁੰਚ ਚੁੱਕੀ ਹੈ।
ਰੀਜਨ ਕੀ ਸੀ ਕੱਟਣ ਦਾ, ਕਾਰਨ ਕੀ ਸੀ, ਕੋਈ ਫਾਲਤੂ ਬਣ ਗਏ ਸੀ?
ਨਹੀਂ, ਅਸਲ ਦੇ ਵਿੱਚ ਉਦੋਂ ਰੀਜਨ ਇਹ ਸੀ ਵੀ ਲੋਕਾਂ ਦੇ ਜਿਹੜੇ ਕਾਰਡ ਬਣਾਏ ਹੋਏ ਸੀ ਉਹ ਗੈਰ ਕਾਨੂੰਨੀ ਬਣਾਏ ਹੋਏ ਸੀ, ਜਿਨ੍ਹਾਂ ਜਿਹੜੇ ਐਲੀਜੀਬਲ ਨਹੀਂ ਸੀ ਉਹਨਾਂ ਨੇ ਵੀ ਬਣਾਏ ਹੋਏ ਸੀ, ਇਸ ਕਰਕੇ ਕੱਟ ਮਤਲਬ ਕੱਟੇ ਗਏ ਸੀ। ਲੇਕਿਨ ਫਿਰ ਉਹ ਤੋਂ ਬਾਅਦ ਜਦੋਂ ਦੇਖਿਆ ਵੀ ਸਾਰਾ ਠੀਕ ਠਾਕ ਹੈ ਤੇ ਉਹ ਬਹਾਲ ਕਰ ਦਿੱਤੇ ਲੋਕ ਮਤਲਬ। ਤੇ ਹੁਣ ਮੈਨੂੰ ਇਹ ਲੱਗਦਾ ਵੀ ਸਾਰਿਆਂ ਨੂੰ ਕਣਕ ਆ ਜਿਹੜੀ ਉਹ ਮਿਲ ਰਹੀ ਹੈ, ਤੇ ਜਿਹੜੇ ਨਵੇਂ ਬਣਨ ਵਾਲੇ ਰਹਿ ਵੀ ਗਏ ਨੇ ਉਹ ਵੀ ਆਉਣ ਵਾਲੇ ਟਾਈਮ 'ਚ ਬਣ ਜਾਣਗੇ।
ਤੇ ਬਾੜ ਹੁੰਦੀ ਨਜ਼ਰ ਆ ਰਹੀ ਆ, ਕੀ ਲੱਗਦਾ ਤੁਹਾਨੂੰ ਅਕਾਲੀ ਦਲ ਦੇ ਭਵਿੱਖ ਦੀ ਜਿਹੜੀ
ਦੇਖੋ, ਮੈਨੂੰ ਤਾਂ ਇਹ ਲੱਗਦਾ ਵੀ ਅਕਾਲੀ ਦਲ ਦਾ ਕੋਈ ਭਵਿੱਖ ਹੈ ਨਹੀਂ। ਕੁਰਬਾਨੀਆਂ ਨਾਲ ਭਰੀ ਹੋਈ ਪਾਰਟੀ ਸੀ ਤੇ ਮੈਨੂੰ ਬੜਾ ਅਫਸੋਸ ਆ ਵੀ ਜਿਹੜਾ ਇਹਦਾ ਐਂਡ ਹੋ ਰਿਹਾ, ਇੱਦਾਂ ਹੋ ਰਿਹਾ ਤੇ ਇਹ ਬੜੀ ਮਾੜੀ ਗੱਲ ਹੈ, ਕਿਉਂਕਿ ਪਾਰਟੀ ਨੂੰ ਸੰਭਾਲ ਨਹੀਂ ਸਕੇ ਹੈਗੇ ਤੇ ਆਉਣ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਵੀ ਇਸ ਪਾਰਟੀ ਦਾ ਕੋਈ ਭਵਿੱਖ ਨਹੀਂ ਹੈ।
ਅ, ਅੱਜ ਪਿੰਡ ਲਾਂਡਰਾਂ ਦੇ ਵਿੱਚ ਸਰਕਾਰ ਵੱਲੋਂ ਕੈਂਪ ਲਗਾਇਆ ਗਾ, ਸਰਕਾਰ ਆਪਦੇ ਦੁਆਰ। ਇਸ ਤਰ੍ਹਾਂ ਦੇ ਕੈਂਪਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਕੋਈ ਫਾਇਦਾ ਹੁੰਦਾ, ਉਹਨਾਂ ਦੀਆਂ ਸ਼ਿਕਾਇਤਾਂ ਸੁਣੀਆਂ ਜਾਂਦੀਆਂ ਨੇ?
ਸੁਣੀਆਂ ਜਾਂਦੀਆਂ ਜੀ ਸਰ, ਵੈਸੇ ਫਾਇਦਾ ਤਾਂ ਹੁੰਦਾ ਹੈਗਾ।
ਹੂੰ ਹੂੰ
ਜਿਹੜੇ ਬੰਦਾ ਉੱਥੇ ਨਹੀਂ ਜਾ ਸਕਦਾ, ਉਹ ਇੱਥੇ ਇੱਥੇ ਆਪਣੇ ਦੱਸ ਸਕਦਾ।
ਹੂੰ ਹੂੰ
ਹੁਣ ਅਸੀਂ ਦੋ ਤਿੰਨ ਗੱਲਾਂ ਦੱਸੀਆਂ ਉਹਨਾਂ ਨੂੰ, ਡੀਸੀ ਸਾਹਿਬ ਨੇ ਸੁਣਿਆ ਵੀ ਹੈਗੀਆਂ।
ਹੂੰ
ਜਿੱਦਾਂ ਪ- ਪਾਣੀ ਦੀ ਪ੍ਰੋਬਲਮ ਸੀ ਜਿਹੜੀ ਉਹ ਲਾਂਡਰਾਂ ਦੀ ਹੈਗੀ, ਨਾਲੇ ਬਾਰੇ ਦੱਸਿਆ ਅਸੀਂ ਵੀ ਨਾਲਾ ਪੈਣਾ ਚਾਹੀਦਾ। ਇੱਕ ਸਾਡੇ ਜਿਹੜੇ ਆਧਾਰ ਕਾਰਡ ਹੈਗੇ, ਜਿਹੜੇ ਬ- ਵਿਚਾਰੇ ਗਰੀਬ ਲੋਕ ਹੈਗੇ, ਉਹਨਾਂ ਦੀ ਸੱਤਰ ਸਾਲ ਸੱਤਰ ਸਾਲ ਉਮ- ਉਮਰ ਹੋ ਗਈ, ਸੱਤਰ ਸਾਲ ਦੇ ਕਰੀਬ, ਤੇ ਉਹ ਉਹਨਾਂ ਨੂੰ ਆਧਾਰ ਕਾਰਡਾਂ 'ਚ ਤਰੀਕ ਹੋਰ ਲਿਖੀ ਵੀ ਹੈ। ਹੁਣ ਉਹ ਇੱਕ ਉਹ ਜਿੱਥੇ ਅਸੀਂ ਦਫ਼ਤਰ 'ਚ ਜਾਂਦੇ ਹਾਂ, ਉੱਥੇ ਉਹ ਕਹਿ ਦਿੰਦੇ ਆ ਵੀ ਉਹ ਦਸਵੀਂ ਦਾ ਸਰਟੀਫਿਕੇਟ ਲਿਆਓ।
ਹੂੰ
ਜਦ ਉਸ ਟਾਈਮ 'ਚ ਮੇਰੀ ਵੀ ਸਤਾਹਠ ਸਾਲ ਹੋ ਗਈ, ਮੇਰੇ ਤੋਂ ਵੀ ਵੱਡੇ ਹੈਗੇ ਉਹ।
ਜੀ
ਦੱਸੋ ਜਦ ਕਿੱਥੇ ਦਸਵੀਂ ਕਰਦਾ ਸੀ ਬੰਦਾ, ਪੰਜ ਪੰਜਵੀਂ ਨਹੀਂ ਪੜ੍ਹਦਾ ਸੀ, ਤੇ ਬ- ਬਹੁਤ ਪ੍ਰੋਬਲਮ ਆਉਂਦੀ ਹੈ।
ਬਿਲਕੁਲ। ਹੂੰ ਹੂੰ
ਫਿਰ ਦੂਜਾ, ਜਿਹੜੇ ਬੱਚੇ ਸਾਡੇ ਅਹ, ਗਰੀਬ ਲੋਕਾਂ ਦੇ ਅਹ, ਰਾਸ਼ਨ ਕਾਰਡਾਂ 'ਚ ਨਾਂ ਨਹੀਂ ਹੈਗੇ, ਉਹ ਡੀਸੀ ਸਾਹਿਬ ਨੂੰ ਦੱਸਿਆ ਹੈਗੇ ਵੀ ਉਹਨਾਂ ਦੇ ਨਾਂ ਪਾਏ ਜਾਣ। ਕੁਝ ਬੰਦਿਆਂ ਦੇ ਅਹ, ਰਾਸ਼ਨ ਕਾਰਡ ਗਰੀਬ ਲੋਕਾਂ ਦੇ ਕੱਟ ਗਏ, ਉਹਨਾਂ ਨੂੰ ਵੀ ਸੋਲਵ ਕੀਤਾ ਜਾਵੇ।
ਹੂੰ ਬਿਲਕੁਲ।
ਇੱਕ ਅਸੀਂ ਰੈਵਨਿਊ ਦਾ ਦੱਸਿਆ ਵੀ ਜਿਹੜੇ ਨੈਸ਼ਨਲ ਹਾਈਵੇ ਤੁਸੀਂ ਕੱਢੇ ਹੈਗੇ, ਉਹ ਉਹਨਾਂ ਦੇ ਇੰਤਕਾਲ ਨਹੀਂ ਹੋਏ ਜ਼ਿਮੀਂਦਾਰਾਂ ਦੇ ਨਾਂ, ਉਹਨਾਂ ਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਕਿ ਕਬਜ਼ਾ ਜਿਹੜੀ ਕਬਜ਼ਾ ਕਿਸੇ ਦਾ ਸੀ, ਉਹ ਕ- ਉਹ ਕ- ਉਹਨਾਂ ਨੇ ਪੈਸੇ ਵੀ ਚੱਕ ਲਏ ਔਰ ਉਹਨਾਂ ਕੋਲ ਕਬਜ਼ਾ ਵੀ ਨਹੀਂ ਰਿਹਾ ਬੰਦਿਆਂ ਦੇ।
ਮਤਲਬ ਤੁਹਾਨੂੰ ਕੀ ਲੱਗਦਾ ਕਿ ਕੈਂਪਾਂ ਦੇ ਵਿੱਚ ਜ਼ਿਆਦਾ ਕੰਮ ਹੁੰਦਾ ਜਾਂ ਦ- ਸਰਕਾਰੀ ਦਫ਼ਤਰਾਂ ਦੇ ਵਿੱਚ ਬਹਿ ਕੇ?
ਦਫ਼- ਜੇ ਮੈਂ ਕਹਿੰਦਾ ਵੀ ਆਹ ਚੀਜ਼ਾਂ ਦਫ਼ਤਰਾਂ 'ਚ ਵੀ ਸੁਣ ਲਵਾਂ ਤਾਂ ਦ- ਦਫ਼ਤਰਾਂ 'ਚ ਵੀ ਹੋ ਜਾਵੇ ਆ, ਫਿਰ ਤਾਂ ਇਹਨਾਂ ਦੀ ਲੋੜ ਹੀ ਨਾ ਪਵੇ, ਫਿਰ ਤਾਂ ਕੈਂਪ ਦੀ ਲੋੜ ਨਾ ਪਵੇ ਜੀ, ਜੇ ਉੱਥੇ ਦਫ਼ਤਰਾਂ ਵਾਲੇ ਸੁਣ ਲੈਣ।
ਹੂੰ ਹੂੰ ਉਹ ਤਾਂ ਕੈਂਪਾਂ ਹੀ ਲਾਉਣੇ ਨੇ। ਹੂੰ
ਅ- ਦ- ਇੱਥੇ ਤਾਂ ਤਾਂ ਹੀ ਆਪਾਂ ਦੱਸਦੇ ਆ ਨਾ, ਉੱਥੇ ਉੱਥੇ ਅਸੀਂ ਜਾ ਨਹੀਂ ਸਕਦੇ, ਗਰੀਬ ਬੰਦਾ ਇਲਾਜ ਜਾ ਨਹੀਂ ਸਕਦਾ।
ਹੂੰ ਹੂੰ ਹੂੰ
ਹੁਣ ਇੱਥੇ ਤਾਂ ਉਹਨਾਂ ਦੇ ਨਾਲ ਅਸੀਂ ਵੀ ਖੜ ਜਾਂਦੇ ਆ, ਦੱਸਦੇ ਆ ਵੀ ਪ੍ਰੋਬਲਮ ਦੇ ਗਰੀਬ ਲੋਕ ਨੂੰ ਆਹ ਹੈ ਜੀ।
ਹੂੰ
ਉੱਥੇ ਕੌਣ, ਅਸੀਂ ਵੀ ਨਹੀਂ ਜਾ ਸਕਦੇ, ਰੋਜ਼ ਤਾਂ ਜਾ ਨਹੀਂ ਸਕਦੇ ਕਿਸੇ ਦੇ ਨਾਲ। ਠੀਕ ਹੈ ਨਾ ਜੀ? ਇਹ- ਹਾਂਜੀ ਹਾਂ, ਕਦੇ ਨਾ ਕਦੇ ਜਦੋਂ ਮੈਂ ਕਹਿੰਦਾ ਵੀ ਹਫ਼ਤੇ 'ਚ ਨਹੀਂ, ਚੱਲ ਪੰਜ ਪੰਜ ਚਾਰ ਮਹੀਨਿਆਂ 'ਚ ਕਿਤੇ ਇੱਕ ਵਾਰੀ, ਸਾਲ 'ਚ ਦੋ ਦੋ ਕੁ ਕੈਂਪ ਵੀ ਲੱਗ ਜਾਵੇ ਨਾ, ਤਾਂ ਇਹ ਗਰੀਬ ਲੋਕਾਂ ਨੂੰ ਫਾਇਦਾ ਫਾਇਦਾ ਹੋ ਜਾਂਦਾਗਾ ਵੀ ਅਸੀਂ ਉੱਥੇ ਉਹਨਾਂ ਦੀ ਪ੍ਰੋਬਲਮ ਦੱਸ ਸਕਦੇ ਹਾਂ।
ਬਸ ਠੀਕ ਹੈ, ਮਤਲਬ ਮਤਲਬ ਹੋਣੇ ਚਾਹੀਦੇ ਨੇ, ਮਤਲਬ ਹਫ਼ਤੇ ਹਫ਼ਤੇ 'ਚ ਮਤਲਬ ਮਹੀਨੇ 'ਚ ਮਤਲਬ ਲੱਗ ਲੱਗ ਹੂੰ ਹੂੰ ਮਤਲਬ ਸੁਣਦੇ। ਠੀਕ ਹੈ।
ਹੁਣ ਹਰੇਕ ਬੰਦੇ ਨਾਲ ਤਾਂ ਅਸੀਂ ਵੀ ਨਹੀਂ ਜਾ ਸਕਦੇ।
ਹੂੰ ਬਿਲਕੁਲ।
ਇੱਥੇ ਅਸੀਂ ਕਹਿ ਆਉਂਦੇ ਪਿੰਡਾਂ ਵਾਲਿਆਂ ਨੂੰ ਵੀ ਆ ਜਾਓ ਜੀ, ਤੁਹਾਡੇ ਨਾਲ ਖੜ ਕੇ ਕੰਮ ਕਰਾਵਾਂਗੇ ਅਸੀਂ।
ਹੂੰ ਬਿਲਕੁਲ।
ਅਸੀਂ ਇਹ ਇਹ- ਇਹਦੀ ਸਾ- ਸਾਡਾ ਇਹ ਉਹ ਹੈਗਾ ਜੀ।
ਠੀਕ ਠੀਕ।
ਠੀਕ ਹੈ ਨਹੀਂ ਸਰ?
ਦੇਖੋ ਜੀ, ਇੱਦਾਂ ਹੈ, ਤੁਸੀਂ ਤਾਂ ਦੇਖਿਆ ਹੋਇਆ ਸੀ ਫਰਵਰੀ ਮਹੀਨੇ ਦੇ ਵਿੱਚ ਮੋਹਾਲੀ ਜ਼ਿਲ੍ਹੇ ਤੋਂ ਮਾਨਯੋਗ ਸੀ ਐਮ ਸਾਹਿਬ ਨੇ ਸਰਕਾਰ ਆਪਦੇ ਦੁਆਰ ਕੈਂਪਸ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਸੀ ਔਰ ਉਸ ਤੋਂ ਬਾਅਦ ਅਸੀਂ ਲਗਾਤਾਰ ਜਿਹੜਾ ਹੈ ਵੀਕਲੀ ਮੰਗਲਵਾਰ ਅਤੇ ਸ਼ੁੱਕਰਵਾਰ ਨੂੰ ਅਸੀਂ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਕੈਂਪਸ ਲਗਾਉਂਦੇ ਹਾਂ। ਨਾਰਮਲੀ ਜਿਹੜੀ ਟਾਈਮਿੰਗਸ ਇਹਦੀ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਸਮਾਂ ਇਹਦਾ ਨਿਰਧਾਰਿਤ ਅਸੀਂ ਕੀਤਾ ਹੋਇਆ, ਤਾਂ ਕਿ ਪਬਲਿਕ ਨੂੰ ਵੀ ਚੇਤਾ ਹੋਵੇ, ਸਾਡੇ ਅਫਸਰ ਸਾਹਿਬਾਨ ਨੂੰ, ਕਰਮਚਾਰੀਆਂ ਨੂੰ ਵੀ ਪਤਾ ਹੋਵੇ ਕਿ ਇਸ ਦਿਨ ਇਸ ਸਮਾਂ ਇਹ ਅਫਸਰ ਸਾਹਿਬਾਨ ਇਸ ਪਿੰਡ 'ਚ ਜਾ ਰਹੇ ਨੇ। ਇੱਕ ਸ਼ਡਿਊਲ ਅਸੀਂ ਆਲਰੇਡੀ ਜਾਰੀ ਕਰ ਚੁੱਕੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਵੇਂ ਅੱਜ ਅਸੀਂ ਲਖਨੌਰ ਦੇ ਵਿੱਚ ਮੋਹਾਲੀ ਹਲਕੇ ਦੇ ਵਿੱਚ ਕਰ ਰਹੇ ਹਾਂ, ਅਗਲੇ ਆਉਣ ਵਾਲੇ ਸ਼ੁੱਕਰਵਾਰ ਨੂੰ ਅਸੀਂ ਰਡਿਆਲਾ ਪਿੰਡ ਖਰੜ ਵਿਖੇ ਕੈਂਪ ਕਰਨ ਕਰਾਂਗੇ। ਪਿਛਲੇ ਹਫਤੇ ਅਸੀਂ ਪੰਖਰਪੁਰ ਅਤੇ ਖਰੜ ਦੇ ਵਿੱਚ ਕੈਂਪ ਲਾਇਆ ਸੀ। ਮਾੜਾ ਮੋਟਾ ਚੇਂਜ ਜਿਹੜਾ ਹੈ ਮੌਸਮ ਨੂੰ ਦੇਖਦੇ ਹੋਏ ਉਹਦੇ ਵਿੱਚ ਸਮਾਂ ਦਾ ਜ਼ਰੂਰ ਹੋ ਜਾਂਦਾ।